ਉਹ ਕਿਹੜੀ ਸ਼ਕਤੀ ਸੀ, ਕਿਹੜੀ ਤਾਕਤ ਸੀ, ਜਿਸ ਤਾਕਤ ਨੇ, ਜਿਸ ਸ਼ਕਤੀ ਨੇ ਆਰਾ ਚੱਲ ਰਿਹਾ ਹੈ ਦਰਦ ਨਹੀਂ ਹੋਣ ਦਿੱਤਾ, ਦੇਗ ਵਿੱਚ ਉਬਾਲਿਆ ਗਿਆ ਦਰਦ ਨਹੀਂ ਹੋਣ ਦਿੱਤਾ। ਗੁਰੂ ਪਿਆਰਿਓ, ਸੌਖਾ ਨਹੀਂ ਹੈ ਕੰਮ। ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੂੰ ਇੱਕ ਵਾਰੀ ਮੈਂ ਸੁਣਿਆ, ਉਹਨਾਂ ਨੇ ਲੈਕਚਰ ਕੀਤਾ ਸੀ ਸ਼ਹੀਦਾਂ ਦੀ ਦਾਸਤਾਨ ਤੇ। ਮੈਂ ਉਸ ਵੇਲੇ ਸ੍ਰੀਨਗਰ ਸੀ, ਮੈਨੂੰ ਯਾਦ ਹੈ। ਉਹ ਕਹਿੰਦੇ ਆਰਾ ਵੀ ਕੋਈ ਸੌਖਾ ਨਹੀਂ ਸੀਗਾ। ਇਹ ਠੀਕ ਹੈ ਭਾਈ ਸਾਹਿਬ ਪਾਠ ਕਰ ਰਹੇ ਸਨ, ਆਰਾ ਚੱਲ ਰਿਹਾ ਸੀ, ਪਰ ਆਰਾ ਪਾਠ ਕਰਦਿਆਂ ਕਿਤੇ ਇਹ ਤਾਂ ਨਹੀਂ ਕਿ ਰਬੜ ਦਾ ਹੋ ਗਿਆ, ਉਹ ਵੀ ਸੌਖਾ ਨਹੀਂ ਸੀ। ਰੂੰ 'ਚ ਅੱਗ ਲਗਾ ਦਿੱਤੀ ਗਈ, ਉਹ ਵੀ ਸੌਖਾ ਨਹੀਂ। ਜ਼ਰਾ ਕਿਤੇ ਘਰ ਬੀਬੀਆਂ ਨੂੰ ਪਤਾ ਹੈ ਰੋਟੀ ਪਕਾਉਂਦਾ ਕਿਤੇ ਤਵੇ ਤੇ ਹੱਥ ਲੱਗ ਜਾਵੇ, ਛਾਲਾ ਪੈ ਜਾਂਦਾ ਹੈ, ਕਈ ਦਿਨ ਉਹਦੀ ਜਲਣ ਨਹੀਂ ਮੁੜਦੀ। ਸਭ ਤੋਂ ਮੁਸ਼ਕਿਲ ਸੀ ਦੇਗ ਵਿੱਚ ਉਬਾਲਿਆ ਗਿਆ BhaiDayala. ਤੋਂ ਦ੍ਰਿਸ਼ ਵਰਣਨ ਕਰ ਰਹੇ ਸਨ ਕਿ ਜਿਵੇਂ ਜਿਵੇਂ ਪਾਣੀ ਉਬਲਦਾ ਸੀ ਤਿਵੇਂ ਤਿਵੇਂ ਭਾਈ ਸਾਹਿਬ ਦੇ ਅੰਗ ਝੜਦੇ ਜਾਂਦੇ ਸੀ। ਸੌਖਾ ਨਹੀਂ ਸੀ ਕੰਮ। ਉਹ ਕਿਹੜੀ ਸ਼ਕਤੀ ਸੀਗੀ? ਉਹ ਸੀ Simran, ਜਿਸ ਦੇ ਨਾਲ ਸਾਡੇ will power ਵੱਧਦੀ ਹੈ, ਆਤਮਿਕ ਸ਼ਕਤੀ ਵੱਧਦੀ ਹੈ। ਉਹ ਇਕਾਗਰਤਾ ਜਿਹੜੀ ਦਰਦ ਨਹੀਂ ਹੋਣ ਦਿੰਦੀ, ਉਹ ਬਾਣੀ ਦਾ ਅਭਿਆਸ ਜਿਹੜੀ ਉਸ ਮਾਲਕ ਦੇ ਚਰਨਾਂ ਨਾਲ ਸੁਰਤ ਜੋੜ ਦਿੰਦੀ ਹੈ। ਤੇ ਗੱਲ ਦਾ ਧਿਆਨ ਰੱਖਣਾ, ਸੁਰਤ ਵਿੱਚ ਹੀ ਸਭ ਕੁਝ ਹੈ, ਇਕਾਗਰਤਾ ਵਿੱਚ, ਧਿਆਨ ਵਿੱਚ ਹੀ ਸਭ ਕੁਝ ਹੈ। ਅਸੀਂ ਸਾਰੇ ਕੰਮ ਧਿਆਨ ਨਾਲ ਹੀ ਕਰਦੇ ਹਾਂ। ਜੇ ਕਿਤੇ ਦਰਦ ਵਿੱਚ ਧਿਆਨ ਚਲਿਆ ਜਾਏ ਤਾਂ ਫਿਰ Simran ਵਿੱਚ ਨਹੀਂ ਲੱਗ ਸਕਦਾ ਧਿਆਨ। ਤੇ ਜੇ ਉਸ ਮਾਲਕ ਦੀ ਬਖਸ਼ਿਸ਼ ਹੋ ਜਾਵੇ, Simran ਵਿੱਚ ਧਿਆਨ ਲੱਗ ਗਿਆ, ਫਿਰ ਦਰਦ ਨਹੀਂ ਹੁੰਦਾ। ਉਹ ਅਭਿਆਸ ਸੀ। ਸੋ ਇਸ ਕਰਕੇ ਉਹਨਾਂ ਨੂੰ ਅਸੀਂ ਇਸ ਕਰਕੇ ਯਾਦ ਕਰ ਰਹੇ ਹਾਂ ਕਿ ਉਹਨਾਂ ਦਾ ਅਭਿਆਸ ਕਿੰਨਾ ਸੀ, ਉਹ ਬੰਦਗੀ ਕਰਕੇ ਕਿਸ ਅਵਸਥਾ ਤੇ ਪਹੁੰਚੇ ਸਨ। ਹੁਣੇ ਆਪਾਂ ਸ਼ਬਦ ਗਾਇਨ ਕੀਤਾ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ, ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਹਨ। ਉਹ ਕਹਿ ਰਹੇ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ। ਤੇ ਸਾਹਮਣੇ ਸਿੱਖ ਸ਼ਹੀਦ ਹੋ ਰਹੇ ਹਨ। ਜਿਸ ਅਵਸਥਾ ਦੀ ਗੁਰੂ ਸਾਹਿਬ ਗੱਲ ਕਰ ਰਹੇ ਸਨ, ਉਸ ਅਵਸਥਾ ਨੂੰ ਪ੍ਰਾਪਤ ਸਨ ਉਹ ਗੁਰਸਿੱਖ ਜਿਨ੍ਹਾਂ ਨੇ ਸਤਿਗੁਰਾਂ ਦੇ ਸਰੀਰ ਨੂੰ ਸੰਭਾਲਿਆ, ਚਾਹੇ ਉਹ ਸੀਸ ਸੀ ਚਾਹੇ ਧੜ ਸੀ, ਪੂਰਨ ਤੌਰ ਤੇ ਸਮਰਪਿਤ ਸਨ।